ਵੈਸੇ ਤਾਂ ਕਹਿੰਦੇ ਆ ਵੀ ਦੁਨੀਆ ਦਾ ਪਿਆਰ ਜਦੋਂ ਦੁਨੀਆ ਕਬੂਲ ਕਰਦੀ ਹੈ ਤੁਹਾਨੂੰ, ਤੁਹਾਡੇ ਗਾਣਿਆਂ ਨੂੰ, ਤੁਹਾਡੀਆਂ ਫਿਲਮਾਂ ਨੂੰ ਕਬੂਲ ਕਰਦੀ ਆ, ਉਹ ਸਭ ਤੋਂ ਵੱਡਾ ਸਨਮਾਨ ਹੁੰਦਾ ਹੈ।
ਇੱਕ ਸਿੰਗਰ ਦੀ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਅ, ਉਹਨੂੰ ਲੋਕਾਂ ਦਾ ਪਿਆਰ ਮਿਲਣਾ ਔਰ ਉਹਦੀ ਇੰਡਸਟਰੀ ਦੇ ਵਿੱਚੋਂ ਉਹਨੂੰ ਸਨਮਾਨ ਮਿਲਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ। ਹਰ ਇੱਕ ਆਰਟਿਸਟ ਦਾ ਅਵਾਰਡ ਨਾਮ ਲੈ ਕੇ ਇੱਕ ਨਵੇਂ ਆਰਟਿਸਟ ਨੂੰ ਦੇਣਾ, ਉਸ ਆਰਟਿਸਟ ਨੂੰ ਇਨਸਪੀਰੇਸ਼ਨ ਦੇਣ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਵਿੱਚੋਂ ਇਸ ਆਰਟਿਸਟ ਨੂੰ ਦੇਖਦੇ ਹਾਂ, ਤੁਸੀਂ ਵੀ ਇਹਨਾਂ ਜਿੰਨੀਆਂ ਬਕਾਇਦਾ ਕਿ ਇਹਨਾਂ ਤੋਂ ਜ਼ਿਆਦਾ, ਬਲਕਿ ਇਹਨਾਂ ਤੋਂ ਹੋਰ ਵੱਡੀਆਂ ਮੱਲਾਂ ਮਾਰੋ।
ਬਸ ਮੈਂ ਤਾਂ ਕਹਿਣਾ ਰੋਟੀ ਪਾਣੀ ਖਾ ਕੇ ਜਾਇਓ, ਫਨ, ਹਾਂ, ਫਨ ਫਨ ਕਰਕੇ ਜਾਇਓ, ਕਿਉਂਕਿ ਸਾਰੇ ਆਪਣੀ ਬਾਈਟਾਂ ਦੇ ਕੇ ਚੱਲ ਜਾਂਦੇ ਨੇ, ਤੁਹਾਡੀ ਬਾਈਟ ਦਾ ਖਿਆਲ ਕਿਸੇ ਨੂੰ ਨਹੀਂ ਹੁੰਦਾ।
ਐਕਚੁਅਲੀ ਜਦੋਂ ਬੰਦਾ ਕੋਈ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ, ਮਿਹਨਤ ਕਰਕੇ ਜਦੋਂ ਉਹਨੂੰ ਕੋਈ ਚੰਗਾ ਫਲ ਮਿਲਦਾ ਹੈ, ਉਹਨੂੰ ਲੱਗਦਾ ਹੁੰਦਾ ਕਿ ਵੀ ਮੈਨੂੰ ਐਪਰੀਸ਼ੀਏਸ਼ਨ ਮਿਲੇ ਹੈ ਨਾ।
ਸਾਹਮਣੇ ਸਾਹਮਣੇ।
ਤੇ ਉਹ ਜਿਹੜਾ ਸਨਮਾਨ ਆ, ਵੈਸੇ ਤਾਂ ਕਹਿੰਦੇ ਆ ਵੀ ਦੁਨੀਆ ਦਾ ਪਿਆਰ ਜਦੋਂ ਦੁਨੀਆ ਕਬੂਲ ਕਰਦੀ ਆ ਤੁਹਾਨੂੰ, ਤੁਹਾਡੇ ਗਾਣਿਆਂ ਨੂੰ, ਤੁਹਾਡੀਆਂ ਫਿਲਮਾਂ ਨੂੰ ਕਬੂਲ ਕਰਦੀ ਆ, ਉਹ ਸਭ ਤੋਂ ਵੱਡਾ ਸਨਮਾਨ ਹੁੰਦਾ ਹੈ। ਪਰ ਫਿਰ ਵੀ ਕੁਝ ਸੰਸਥਾਵਾਂ ਨੇ, ਚੈਨਲਸ ਨੇ, ਕਈ ਕੁ ਅੱਛੇ ਲੋਕ ਨੇ ਜਿਹੜੇ ਚਾਹੁੰਦੇ ਨੇ ਕਿ ਜਿਹੜੇ ਬਹੁਤ ਅੱਛਾ ਕੰਮ ਕਰ ਰਹੇ ਨੇ, ਉਹਨਾਂ ਨੂੰ ਇਸ ਰੂਪ ਦੇ ਵਿੱਚ ਸਨਮਾਨ ਦਿੱਤਾ ਜਾਵੇ, ਇੱਕ ਟਰੋਫੀ ਦੇ ਰੂਪ 'ਚ। ਪਰ ਇਹ ਬਹੁਤ ਵੱਡਾ ਸਨਮਾਨ ਹੈ, ਇੱਕ ਇਕੱਲੀ ਟਰੋਫੀ ਨਹੀਂ ਹੁੰਦੀ, ਇਹ ਬੰਦੇ ਦੇ ਉੱਤੇ ਇੱਕ ਹੋਰ ਜ਼ਿੰਮੇਵਾਰੀ ਪਾਈ ਜਾਂਦੀ ਆ ਕਿ ਤੁਸੀਂ ਆਪਣਾ ਜਿਹੜਾ ਸਨਮਾਨ ਆ ਇਹਨੂੰ ਏਦਾਂ ਹੀ ਬਰਕਰਾਰ ਰੱਖਣਾ ਹੈ ਔਰ ਐਵੇਂ ਹੀ ਕੰਮ ਕਰਦੇ ਜਾਣਾ, ਉਹ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਆ।
ਵਾਹ ਵਾਹ, ਕੀ ਬਾਤ ਹੈ।
ਸੋ ਇਹ ਬਹੁਤ ਜ਼ਰੂਰੀ ਆ ਕਿਉਂਕਿ ਬੰਦੇ ਦਾ ਹੌਸਲਾ ਵੱਧਦਾ ਹੈ ਜਦੋਂ ਸਨਮਾਨ ਮਿਲਦਾ, ਬੰਦੇ ਦਾ ਹੌਸਲਾ ਵੱਧਦਾ, ਬੰਦਾ ਹੋਰ ਵੀ ਫਿਰ ਕੁਝ ਵਧੀਆ ਕ੍ਰੀਏਟ ਕਰਦਾ ਹੈ।
ਬਿਲਕੁਲ, ਡੈਫੀਨੇਟ, ਬਿਲਕੁਲ ਡੈਫੀਨੇਟ।
ਤੇ ਬਾਕੀ ਬੱਚੇ ਸਾਰੰਗ ਆਲਾਪ ਆਏ ਨੇ, ਇਹ ਹੁਣ ਨਵੀਂ ਜਨਰੇਸ਼ਨ ਆ, ਇਹਨਾਂ ਦਾ ਜਿਹੜਾ ਹੁਣ ਹੈਗਾ ਦਿਮਾਗ ਦਾ ਆਪਣਾ ਸੋਚਣ ਸ਼ਕਤੀ ਜਿਹੜੀ ਹੈਗੀ ਆਪਣੀ ਆ, ਆਪਣੇ ਲੈਵਲ ਇਹਨਾਂ ਦੇ। ਤੇ ਇਹ ਵੀ ਤੁਸੀਂ ਵੀ ਕੁਝ ਦੱਸੋ।
ਨਹੀਂ ਨਹੀਂ, ਡੈਫੀਨੇਟਲੀ ਸਨਮਾਨ ਜਿਹੜੀ ਅ, ਇੱਕ ਸਿੰਗਰ ਦੀ ਜ਼ਿੰਦਗੀ ਦੇ ਵਿੱਚ ਮੇਰੇ ਹਿਸਾਬ ਨਾਲ ਅ, ਉਹਨੂੰ ਲੋਕਾਂ ਦਾ ਪਿਆਰ ਮਿਲਣਾ ਔਰ ਉਹਦੀ ਇੰਡਸਟਰੀ ਦੇ ਵਿੱਚੋਂ ਉਹਨੂੰ ਸਨਮਾਨ ਮਿਲਣਾ ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਿਉਂਕਿ ਅ, ਪੈਸਾ ਧੇਲਾ ਜਿਹੜਾ ਉਹ ਹਰ ਕੰਮ ਕਰਕੇ ਕਮਾਇਆ ਜਾ ਸਕਦਾ ਹੈ। ਅ, ਇੱਕ ਲੋਕਾਂ ਦਾ ਪਿਆਰ ਹੀ ਹੁੰਦਾ ਹੈ, ਇੱਕ ਲੋਕਾਂ ਦਾ ਜਿਹੜਾ ਅ, ਇੱਜ਼ਤ ਦੇਣ ਦਾ ਵੇ ਹੁੰਦਾ ਇੱਕ ਮਿਊਜ਼ੀਸ਼ੀਅਨ ਨੂੰ, ਇੱਕ ਐਕਟਰ ਨੂੰ, ਇੱਕ ਆਰਟਿਸਟ ਨੂੰ, ਜਿਹੜਾ ਅ, ਕਿਸੇ ਵੀ ਆਰਟਿਸਟ ਦੇ ਪੈਸ਼ਨ ਨੂੰ ਹੋਰ ਦੂਣਾ ਕਰ ਦਿੰਦਾ। ਸੋ ਇਸੇ ਕਰਕੇ ਸਨਮਾਨ ਹਰ ਕਿਸੇ ਆਰਟਿਸਟ ਦੇ ਨਾਮ ਤੇ ਅਵਾਰਡ ਦੇਣਾ, ਵੱਡੇ ਵੱਡੇ ਉਹਨਾਂ ਲੋਕਾਂ ਦੇ ਨਾਮ ਤੇ ਅਵਾਰਡਸ ਦੇਣੇ ਜਿਹੜੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਕਰੀਅਰ 'ਚ ਬਹੁਤ ਮੱਲਾਂ ਮਾਰੀਆਂ ਨੇ। ਸੋ ਉਹਨਾਂ ਆਰਟਿਸਟਾਂ ਨੂੰ ਨਾਲ ਯਾਦ ਵੀ ਰੱਖਣਾ, ਉਹਨਾਂ ਦੇ ਪਰਿਵਾਰਾਂ ਨਾਲ ਵੀ ਜੁੜਨਾ ਔਰ ਉਹਨਾਂ ਦੇ ਪਰਿਵਾਰਾਂ ਨਾਲ ਹੋਰ ਸਾਰੀ ਇੰਡਸਟਰੀ ਨੂੰ ਜੋੜਨਾ। ਜੇ ਕੋਈ ਉਹਨਾਂ ਦੇ ਪਰਿਵਾਰਾਂ 'ਚੋਂ ਅੱਗੇ ਕੰਮ ਕਰ ਰਿਹਾ, ਫੋਰ ਐਗਜ਼ਾਮਪਲ ਹੁਣ ਮੈਂ ਤੇ ਸਾਰੰਗ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੇ ਪੇਰੈਂਟਸ ਦੀ ਲੈਗੇਸੀ ਅਸੀਂ ਅੱਗੇ ਲੈ ਕੇ ਜਾਈਏ। ਬਾਕੀ ਤੁਸੀਂ ਅ, ਸਾਰੇ ਡਿਸੀਜਨ ਮੇਕਰ ਹੋ ਕਿ ਅ, ਉਸ ਲੈਗੇਸੀ ਨੂੰ ਤੁਸੀਂ ਕਿਵੇਂ ਚਾਹੁੰਦੇ ਹੋ ਦੇਖਣਾ।
ਪਰ ਇਹ ਸਾਰੀਆਂ ਚੀਜ਼ਾਂ ਜਿਵੇਂ ਅ, ਹਰ ਇੱਕ ਆਰਟਿਸਟ ਦਾ ਅਵਾਰਡ ਨਾਮ ਲੈ ਕੇ ਇੱਕ ਨਵੇਂ ਆਰਟਿਸਟ ਨੂੰ ਦੇਣਾ, ਉਸ ਆਰਟਿਸਟ ਨੂੰ ਇਨਸਪੀਰੇਸ਼ਨ ਦੇਣ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਵਿੱਚੋਂ ਇਸ ਆਰਟਿਸਟ ਨੂੰ ਦੇਖਦੇ ਹਾਂ, ਤੁਸੀਂ ਵੀ ਇਹਨਾਂ ਜਿੰਨੀਆਂ ਬਕਾਇਦਾ ਕਿ ਇਹਨਾਂ ਤੋਂ ਜ਼ਿਆਦਾ, ਬਲਕਿ ਇਹਨਾਂ ਤੋਂ ਹੋਰ ਵੱਡੀਆਂ ਮੱਲਾਂ ਮਾਰੋ। So that is the best way to explain ਮੇਰੇ ਹਿਸਾਬ ਨਾਲ ਜੀ। ਆਪ ਕहेंगे ਕੁਝ?
ਬਸ ਮੈਂ ਤਾਂ ਕਹਿਣਾ ਰੋਟੀ ਪਾਣੀ ਖਾ ਕੇ ਜਾਇਓ,
<laughs>
ਫਨ, ਹਾਂ, ਫਨ ਫਨ ਕਰਕੇ ਜਾਇਓ, ਕਿਉਂਕਿ ਸਾਰੇ ਆਪਣੀ ਬਾਈਟਾਂ ਦੇ ਕੇ ਚੱਲ ਜਾਂਦੇ ਨੇ, ਤੁਹਾਡੀ ਬਾਈਟ ਦਾ ਖਿਆਲ ਕਿਸੇ ਨੂੰ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਤੁਸੀਂ ਬਹੁਤ ਟਾਈਮ ਦੇ ਖੜੇ ਰਹਿੰਦੇ ਹੋ ਇੱਥੇ।
ਬਿਲਕੁਲ
ਹਾਂ, ਸਹੀ ਗੱਲ ਹੈ।
ਸੋ ਇੱਕ ਇਨਾਮ ਤੁਹਾਨੂੰ ਸਾਰਿਆਂ ਨੂੰ ਵੀ ਜਾਂਦਾ ਹੈ।
ਬਿਲਕੁਲ,
ਸਲੂਟ ਤੁਹਾਨੂੰ ਸਾਰਿਆਂ ਨੂੰ,
ਸੋ ਮੀਡੀਆ ਦਾ
ਡੈਫੀਨਿਟਲੀ।
ਤੁਹਾਡੇ ਲਈ ਕਲੈਪਿੰਗ ਆ, ਕਿਉਂਕਿ ਤੁਸੀਂ ਸਾਡੀਆਂ,
ਬਹੁਤ ਵੱਡਾ ਹੱਥ ਹੁੰਦਾ
ਸਾਡੇ ਮੀਡੀਆ ਲਈ ਬਹੁਤ ਬਹੁਤ ਅਪਲੌਜ਼।
ਹਾਂ, ਬਹੁਤ ਸਾਰੀਆਂ।
ਮੀਡੀਆ ਲਈ, ਕਿਉਂਕਿ ਤੁਸੀਂ ਸਾਰੇ ਜਣੇ ਆਏ ਹੋ ਇੱਥੇ। ਮੈਨੂੰ ਲਾਈਟਾਂ ਦੇ ਪਿੱਛੇ ਵੀ ਹੈਗੇ ਨੇ ਕੁਝ, ਮੈਨੂੰ ਦਿਖ ਨਹੀਂ ਰਹੇ ਸੋਹਣੇ ਸੋਹਣੇ ਚਿਹਰੇ ਆ, ਪਰ ਜਿੱਦਾਂ ਅੱਜ ਦੀ ਰਾਤ ਹੈ, ਉਹ ਅਵਾਰਡਸ ਦੀ ਨਾਈਟ ਹੈ, ਤੇ ਕਈਆਂ ਲਈ ਹੈ ਅੱਜ, ਕਈਆਂ ਲਈ ਅਗਲੇ ਸਾਲ ਹੈ, ਤੇ ਇਸ ਕਰਕੇ ਜਿਨ੍ਹਾਂ ਲਈ ਅਗਲੇ ਸਾਲ ਆ ਹੋਰ ਮਿਹਨਤ ਕਰਨਗੇ।
ਬੜੇ ਫੈਮਿਲੀਅਰ ਚਿਹਰੇ ਨੇ ਸਾਰੇ ਇੱਥੇ ਅੱਜ। Very good.
ਤੇ ਬਾਕੀ ਜੋ ਵੀ ਤੁਸੀਂ ਕਵਰ ਕਰ ਰਹੇ ਹੋ ਤੇ ਉਹਦਾ ਉਹਦੇ ਵਾਸਤੇ ਬੜਾ ਆਨਰਡ, ਇਹ ਸਾਡਾ ਪਲੇਜ਼ਰ ਹੈ ਕਿ ਤੁਸੀਂ ਆਏ ਹੋ, ਸਾਰੀ ਚੀਜ਼ ਨੂੰ ਕਵਰ ਕਰ ਰਹੇ ਹੋ।
ਬਿਲਕੁਲ।
So thank you so much, thank you so much ਤੁਹਾਡਾ ਸਾਰਿਆਂ ਦਾ, ਤੁਸੀਂ
ਇੱਧਰ ਵੀ ਕਰ ਲਾ ਮੂੰਹ, ਇੱਧਰ ਵੀ ਖੜੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਜੀ, thank you so much.
ਆਏ ਹੋ।
Thank you ਜੀ, thank you ਜੀ, thank.
ਤੁਹਾਨੂੰ ਸਲੂਟ ਹੈ ਸਾਰਿਆਂ ਨੂੰ।
Thank you.
Thank you.